ਵਾਹਿਗੁਰੂ ਜੀ, ਇਹ ਹੈ ਜੀ ਤਖਤ ਸ੍ਰੀ ਕੇਸਗੜ੍ਹ ਸਾਹਿਬ, ਜਿੱਥੇ ਦੇਸ਼ਾਂ ਵਿਦੇਸ਼ਾਂ ਤੋਂ ਹੀ ਨਹੀਂ ਬਲਕਿ ਪੂਰੀ ਦੁਨੀਆ ਦੇ ਕੋਨੇ-ਕੋਨੇ ਤੋਂ ਲੋਕ ਆ ਰਹੇ ਆ ਜੀ। ਕਹਿੰਦੇ Shri Anandpur Sahib ਦੇ ਵਿੱਚ 50 ਤੋਂ 60 ਲੱਖ ਦੁਨੀਆ Hola Mohalla ਦੇਖਣ ਆ ਚੁੱਕੀ ਆ ਜੀ, ਤਾਂ ਜੋ ਅਸੀਂ ਮੱਥਾ ਟੇਕ ਕੇ ਗੁਰੂ ਦੀ ਖੁਸ਼ੀ ਦੀ ਪ੍ਰਾਪਤੀ ਕਰ ਸਕਣ ਜੀ।
ਤੇ ਆਹ ਨਿੱਕੀ LED ਦੇਖ ਲਓ ਜੀ।
ਤੇ ਹੁਣ ਤੁਸੀਂ ਆਹ ਦੇਖ ਲਓ ਜੀ AK-47 toy gun.
ਤੇ ਇਸ ਵਕਤ ਤੁਸੀਂ ਕੈਮਰੇ ਦੇ ਵਿੱਚ ਦੇਖ ਸਕਦੇ ਹੋ ਜੀ, ਸਾਹਮਣੇ ਤਖਤ ਸਾਹਿਬ ਤੇ ਖੱਬੇ ਪਾਸੇ ਹੈਗੇ ਆ ਜੀ ਝੂਲੇ ਚੰਡੋਲ। ਜੇ ਕਿਸੇ ਨੇ ਝੂਟਣੇ ਆ ਤਾਂ ਆ ਜਾਓ ਜੀ।
ਤੇ ਆਹ ਦੇਖੋ ਜੀ ਰੌਣਕੀ ਮੁੰਡੇ।
ਹੈਲੋ ਬੋਲ ਦੋ ਵੀਰੇ, ਵਲੋਗ ਆਊਗਾ।
ਤੇ ਹੁਣ ਤੁਸੀਂ ਆਹ ਦੇਖੋ ਜੀ ਬਾਰਬੀ ਡੋਲ।
ਕਿਆ ਚੀਜ਼ ਹੈ ਭਾਜੀ ਇਹ?
ਓਕੇ ਰਿਪੋਰਟ ਪੂਰੀ। ਤੇ ਇਹ ਹੈ ਜੀ ਨੰਨਾ ਬਾਲਕ ਗਾਡੀ ਵੇਚਦਾ ਹੁਆ।
ਤੇ ਆਹ ਦੇਖ ਲਓ ਜੀ, ਫੁੱਟਬਾਲ ਸੇ 5 ਗਿਲਾਸ ਗਿਰਾਨੇ ਪਰ ਆਪਕੋ ਇਨਾਮ ਮਿਲੇਗਾ ਜੀ।
ਤੇ ਬੱਬਾ ਬਲੂਨ ਦੇਖ ਲਓ ਜੀ।
ਯਾਰ ਮੂਸੇ ਵਾਲਾ ਹੈ।
ਆਹੋ। ਜੱਟਾ ਤੇਰਾ ਨਾਮ ਹਰ ਪਾਸੇ ਹਰ ਥਾਂ। ਤੇ ਹੁਣ ਅਸੀਂ ਛਕਣ ਲੱਗੇ ਆ ਜੀ ਗੁਰੂ ਦਾ ਲੰਗਰ।
ਤੇ ਆ ਗੋਰਾ ਭਾਈ ਦੇਖ ਲਓ ਜੀ, ਕਹਿੰਦਾ ਮੇਰੀ ਵੀਡੀਓ ਨਹੀਂ ਬਣਾਣੀ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਲੋਕਾਂ ਦੀਆਂ ਹੋਲੀਆਂ ਤੇ ਖਾਲਸੇ ਦਾ ਹੋਲਾ ਆ। ਸੰਗਤ ਜੀ, ਆਪ ਜੀ ਨੂੰ ਤੇ ਆਪ ਜੀ ਦੇ ਪੂਰੇ ਪਰਿਵਾਰ ਨੂੰ ਹੋਲੇ ਮਹੱਲੇ 2024 ਦੀਆਂ ਲੱਖ ਲੱਖ ਵਧਾਈਆਂ ਹੋਵਣ ਜੀ, ਕਿਉਂਕਿ ਅੱਜ ਅਸੀਂ ਤੁਹਾਨੂੰ ਦਿਖਾਵਾਂਗੇ ਜੀ Shri Anandpur Sahib ਦਾ Hola Mohalla। ਸੋ ਅਸੀਂ ਤਾਂ Hola Mohalla ਦੇਖ ਹੀ ਰਹੇ ਹਾਂ, ਨਾਲ ਅਸੀਂ ਤੁਹਾਡੇ ਨਾਲ ਵਾਅਦਾ ਕੀਤਾ ਸੀ ਕਿ ਅਸੀਂ ਵੀ ਤੁਹਾਨੂੰ Hola Mohalla ਦਿਖਾਵਾਂਗੇ ਜੀ ਘਰੇ ਬੈਠਿਆਂ ਨੂੰ, ਕਿਉਂਕਿ ਜਿਹੜੀ ਸੰਗਤ ਆ ਨਹੀਂ ਨਾ ਸਕਦੀ, ਉਹ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਤੁਸੀਂ Hola Mohalla ਘਰੇ ਬੈਠੇ ਦੇਖ ਸਕਦੇ ਹੋ ਜੀ, ਤਾਂ ਜੋ ਤੁਸੀਂ ਗੁਰੂ ਦੀ ਖੁਸ਼ੀਆਂ ਦੀ ਪ੍ਰਾਪਤੀ ਕਰ ਸਕਦੇ ਹੋ ਜੀ। ਤੇ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਜੇਕਰ ਵੀਡੀਓ ਤੁਹਾਨੂੰ ਵਧੀਆ ਲੱਗਦੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਜੀ ਵੱਧ ਤੋਂ ਵੱਧ। ਬਾਕੀ ਬਾਬਾ ਸੁੱਖ ਰੱਖੇ। ਅਸੀਂ ਤੁਹਾਡੇ ਨਾਲ ਵਾਅਦਾ ਕੀਤਾ ਸੀ ਕਿ ਅਸੀਂ ਤੁਹਾਡੇ ਸਾਹਮਣੇ ਡੇਲੀ ਵਲੋਗ ਲੈ ਕੇ ਆਈਏ ਹੋਲੇ ਮਹੱਲੇ ਦੇ, ਪਰ ਕਿਆ ਕਰੀਏ, ਥੋੜਾ ਨੈਟਵਰਕ ਦਾ ਇਸ਼ੂ ਆ ਜੀ, ਪਰ ਹੋਰ ਤਾਂ ਕੋਈ ਚੱਕਰ ਹੀ ਨਹੀਂ, ਕਿਉਂਕਿ ਸੰਗਤ ਜੀ ਸੁਣਨ ਦੇ ਵਿੱਚ ਆਇਆ ਹੈ ਜੀ 50 ਤੋਂ 60 ਲੱਖ ਦੁਨੀਆ Shri Anandpur Sahib ਦੇ ਵਿੱਚ ਆ ਚੁੱਕੀ ਆ ਜੀ।
ਹੁਣ ਤੁਸੀਂ ਆਪੇ ਹੀ ਦੱਸੋ ਜੀ, ਫਿਰ ਨੈਟਵਰਕ ਕਿਵੇਂ ਕੰਮ ਕਰ ਜੂ? ਵਲੋਗ ਆਪਣਾ ਆਊਗਾ ਜ਼ਰੂਰ, 2 ਦਿਨ ਲੇਟ ਫੇਟ ਹੋ ਸਕਦਾ ਜੀ, ਪਰ ਆਊਗਾ ਜ਼ਰੂਰ। ਪਰ ਤੁਸੀਂ ਸਾਰੇ ਜਾਣੇ ਦੇਖ ਲਿਓ ਜੀ।
ਵਾਹਿਗੁਰੂ ਜੀ, ਹੁਣ ਤੁਸੀਂ ਕੈਮਰੇ ਦੇ ਵਿੱਚ ਦੇਖ ਸਕਦੇ ਹੋ ਜੀ ਤਖਤ ਸਾਹਿਬ ਕਿੰਨਾ ਸੋਹਣਾ ਲੱਗ ਰਿਹਾ ਜੀ। ਲਾਈਟਿੰਗ ਤੇ ਫੁੱਲਾਂ ਦੀ ਕ੍ਰੀਏਟੀਵਿਟੀ ਵਾਹਵਾ ਸੋਹਣੀ ਕੀਤੀ ਹੋਈ ਆ ਜੀ SGPC ਵਾਲਿਆਂ ਨੇ। ਤੇ ਉੱਤੋਂ ਲੋਕਾਂ ਦਾ ਹੁੰਮ ਹਮਾਂਦਾ ਹੋਇਆ ਇਕੱਠ ਤੁਸੀਂ ਆਪਣੇ ਅੱਖੀਂ ਦੇਖ ਸਕਦੇ ਹੋ ਜੀ, ਗੁਰੂ ਪਿਆਰੀ ਸਾਧ ਸੰਗਤ ਜੀ।
ਗਰਮੀ ਤੋਂ ਬਚਣ ਲਈ ਪੱਖੇ ਵੀ ਲਗਾਏ ਗਏ ਆ ਜੀ।
ਵਾਕਈ ਸੰਗਤ ਜੀ, ਤੁਹਾਨੂੰ ਹਰ ਇੱਕ ਚੀਜ਼ ਦੇ ਪ੍ਰਬੰਧ ਇੱਥੇ ਨਜ਼ਰ ਆਉਣਗੇ ਜੀ।
ਬੀਬੀ ਫਾਤਮਾ ਦੇ ਘਰ ਵਾਲੇ ਦਾ ਨਾਮ ਹਜ਼ਰਤ ਅਲੀ। ਇਹਨਾਂ ਦੇ ਦੋ ਪੁੱਤਰ ਹਨ, ਹਸਨ ਅਤੇ ਹੁਸੈਨ। ਇਹਨਾਂ ਚਾਰਾਂ ਦੇ ਨਾਮ ਅਰਬੀ ਦੇ ਵਿੱਚ ਇਸ ਸ਼ਸਤਰ ਉੱਤੇ ਉਕਰੇ ਹੋਏ ਹਨ। ਕੁਝ ਕੁਰਾਨ ਦੀਆਂ ਆਇਤਾਂ ਲਿਖੀਆਂ ਹੋਈਆਂ ਹਨ। ਇੱਕ ਪਾਸੇ ਸੂਰਜ ਔਰ ਦੂਜੇ ਪਾਸੇ ਇਸਲਾਮ ਧਰਮ ਦਾ ਚੰਦਰਮਾ ਤੇ ਤਾਰੇ ਦਾ ਨਿਸ਼ਾਨ ਹੈ। ਜਿਸ ਤੋਂ ਸਿੱਧ ਹੁੰਦਾ ਹੈ ਕਿ ਇਸਲਾਮ ਧਰਮ ਦਾ ਪੈਗੰਬਰੀ ਧਾਰਮਿਕ ਸ਼ਸਤਰ ਹੈ। ਇਹ ਗੁਰੂ ਘਰ ਵਿੱਚ ਕਿਵੇਂ ਆਇਆ? ਇਸ ਦੇ ਨਾਲ ਇੱਕ ਛੋਟੀ ਜਿਹੀ ਸਾਖੀ ਜੁੜਦੀ ਹੈ।
ਵਾਹਿਗੁਰੂ ਜੀ। ਤੇ ਇਹ ਆ ਜੀ ਤਖਤ ਸ਼੍ਰੀ ਕੇਸਗੜ੍ਹ ਸਾਹਿਬ, ਜਿੱਥੇ ਦੇਸ਼ਾਂ ਵਿਦੇਸ਼ਾਂ ਤੋਂ ਹੀ ਨਹੀਂ ਬਲਕਿ ਪੂਰੀ ਦੁਨੀਆ ਦੇ ਕੋਨੇ-ਕੋਨੇ ਤੋਂ ਲੋਕ ਆ ਰਹੇ ਆ ਜੀ Hola Mohalla ਦੇਖਣ ਤੇ ਮੱਥਾ ਟੇਕ ਕੇ ਗੁਰੂ ਦੀ ਖੁਸ਼ੀਆਂ ਦੀ ਪ੍ਰਾਪਤੀ ਕਰਨ ਜੀ।
ਇਸਲਾਮ ਧਰਮ ਦਾ ਧਾਰਮਿਕ ਯੁੱਧ ਹੋਇਆ ਕਰਬਲਾ ਦੇ ਮੈਦਾਨ ਵਿੱਚ। ਉਸ ਮੈਦਾਨ ਦੇ ਵਿੱਚ ਇਹ ਸ਼ਸਤਰ ਦੀ ਵਰਤੋਂ ਕੀਤੀ ਗਈ। ਉਸ ਜੰਗ ਦੇ ਵਿੱਚ ਹੁਸੈਨ ਸ਼ਹੀਦ ਹੋ ਗਿਆ। ਹੁਸੈਨ ਦੀ ਮਾਤਾ ਨੇ, ਬੀਬੀ ਫਾਤਮਾ ਨੇ ਇਹ ਸ਼ਸਤਰ ਮੱਕੇ ਵਿਖੇ ਭੇਟ ਕਰ ਦਿੱਤਾ।
ਸੋ ਭਗਤ ਜੀ, ਘਰੇ ਬੈਠੇ ਤੁਸੀਂ ਵੀ ਦਰਸ਼ਨ ਕਰੋ ਜੀ।
ਉੱਥੋਂ ਦੇ ਖਲੀਫਿਆਂ ਨੇ ਇਹ ਸ਼ਸਤਰ ਨੂੰ ਪਿਆਰ ਦੇ ਨਾਲ ਸਾਂਭ ਕੇ ਰੱਖਿਆ। ਸਮਾਂ ਬੀਤਿਆ, ਔਰੰਗਜ਼ੇਬ ਤੱਕ ਉੱਥੇ ਕਾਬਜ਼ ਹੋਇਆ।
ਤਾਂ ਜਿਹੜੇ ਵੀ ਭੈਣ ਭਰਾ ਨੇ ਹਾਲੇ ਤੱਕ ਵੀ ਚੈਨਲ ਨੂੰ ਸਬਸਕ੍ਰਾਈਬ ਨਹੀਂ ਨਾ ਕੀਤਾ, ਤਾਂ ਜਲਦੀ ਤੋਂ ਜਲਦੀ ਤੁਸੀਂ ਕਰ ਲਓ ਜੀ, ਕਿਉਂਕਿ ਅਸੀਂ ਹਰ ਰੋਜ਼ ਹੀ ਵਲੋਗ ਪਾਣੇ ਆ ਜੀ ਹੋਲੇ ਮਹੱਲੇ ਦੇ, ਤੇ ਤੁਹਾਨੂੰ ਚੱਪੇ ਚੱਪੇ ਪੈਲ ਪੈਲ ਤੇ ਹਰ ਇੱਕ ਚੀਜ਼ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਜੀ।
ਉਹਨੇ ਸਬਰ ਜ਼ੁਲਮ ਕਰਦਿਆਂ ਹੋਇਆਂ ਲੋਕਾਂ ਨੇ ਫਤਿਹ ਮੁਸਲਮਾਨ ਬਣਾਇਆ। ਇਹ ਸ਼ਸਤਰ ਔਰੰਗਜ਼ੇਬ ਤੱਕ ਪਹੁੰਚਿਆ। ਉਹਨਾਂ ਨੇ ਸਤਿਕਾਰ ਦੇ ਨਾਲ
ਗੁਰੂ ਪਿਆਰੀ ਸਾਧ ਸੰਗਤ ਜੀ।
ਔਰੰਗਜ਼ੇਬ ਦੀ ਮੌਤ ਹੋਈ। ਔਰੰਗਜ਼ੇਬ ਦੇ ਵਿੱਚੋਂ ਉਹਦੇ ਦੋਨਾਂ ਪੁੱਤਰਾਂ
ਤੇ ਲੋ ਜੀ ਵਾਹਿਗੁਰੂ ਜੀ, ਅਸੀਂ ਤੁਹਾਨੂੰ ਹੁਣੇ ਦਰਸ਼ਨ ਕਰਵਾਏ ਆ ਜੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ, ਤੇ ਤੁਸੀਂ ਹੋ ਗਏ ਹੋ ਜੀ ਨਿਹਾਲ ਬਾਬਾ ਜੀ ਦੇ ਦਰਸ਼ਨ ਕਰਕੇ।
ਭੇਟ ਕੀਤੇ, ਉੱਥੇ ਇਹ ਸ਼ਸਤਰ ਵੀ ਸਤਿਗੁਰਾਂ ਨੂੰ ਭੇਟ ਕੀਤਾ ਅਤੇ ਬੇਨਤੀ ਕੀਤੀ, ਸਤਿਗੁਰੂ ਜੀ, ਆਪ ਜੀ ਸੰਸਾਰ ਦੇ ਬਹੁਤ ਵੱਡੇ ਪੈਗੰਬਰ ਹੋ।
ਤੇ ਹੁਣ ਜਾ ਰਹੇ ਆ ਜੀ ਅਸੀਂ ਨੀਚੇ ਵੱਲ ਨੂੰ। ਜਦੋਂ ਤੱਕ ਫਿਰ ਤੁਸੀਂ ਸੰਗਤ ਦਾ ਠਾਠਾ ਮਾਰਦਾ ਹੋਇਆ ਇਕੱਠ ਦੇਖ ਸਕਦੇ ਹੋ ਜੀ ਕਿ ਹੁੰਮ ਹੁਮਾ ਕੇ ਕਿੰਨਾ ਹੋਇਆ ਪਿਆ ਆ।
ਇਹ ਇਸਲਾਮ ਧਰਮ ਦਾ ਪੈਗੰਬਰੀ ਸ਼ਸਤਰ ਹੈ, ਇਹ ਆਪ ਜੀ ਨੂੰ ਸ਼ੋਭਾ ਪਾਉਂਦਾ ਹੈ। ਉਸ ਸਮੇਂ ਤੋਂ ਇਹ ਸ਼ਸਤਰ ਤਖਤ ਸਾਹਿਬ ਜੀ ਵਿਖੇ ਸ਼ੋਭਾ ਪਾ ਰਿਹਾ ਹੈ।
ਤੇ ਹੁਣ ਤੁਸੀਂ ਆਹ ਦੇਖ ਲਓ ਜੀ ਕੈਮਰੇ ਦੇ ਮੂਹਰੇ ਸਾਹਮਣੇ ਕੀ ਆ, AK-47, ਯਾਨੀ ਕਿ ਡੁਪਲੀਕੇਟ ਆ ਭਰਾਵਾ, ਸੀਰੀਅਸ ਨਾ ਲੈ ਜਿਓ। ਤੇ ਇਹ ਸਾਰੀਆਂ ਦੁਕਾਨਾਂ ਹੈ ਜੀ ਜਿਹੜੀ ਅਸੀਂ ਤੁਹਾਨੂੰ ਕੈਮਰੇ ਦੇ ਵਿੱਚ ਦਿਖਾ ਰਹੇ ਆ, ਇਹ ਬਿਲਕੁਲ ਤਖਤ ਸਾਹਿਬ ਦੇ ਲਾਗੇ ਹੀ ਆ ਜੀ। ਪਤਾ ਹੀ ਆ ਸਾਰਿਆਂ ਨੂੰ, ਬਾਕੀ ਜਿਨ੍ਹਾਂ ਨੂੰ ਨਹੀਂ ਪਤਾ ਅਸੀਂ ਉਹਨਾਂ ਨੂੰ ਦੱਸ ਰਹੇ ਆ ਜੀ। ਠੀਕ ਹੈ ਜੀ।
ਆ ਲੱਸੀ ਕਿੰਨੇ ਦੀ ਹੈ? ਹਾਂਜੀ।
ਤੇ ਹੁਣ ਤੁਸੀਂ ਆਹ ਦੇਖ ਲਓ ਜੀ, ਅਗਰਬੱਤੀਆਂ ਲਗਾਉਣ ਨੂੰ ਕਿੰਨੀ ਵਧੀਆ ਚੀਜ਼ ਆ। ਤੇ ਆ ਹੁਣ ਨਿੱਕੇ ਘਰ ਦੇਖੋ ਜੀ, ਤੇ ਆ ਫੇਰ ਅਗਰਬੱਤੀਆਂ ਲਗਾਉਣ ਨੂੰ ਦੇਖੋ ਜੀ। ਤੇ ਆ ਬੱਚਿਆਂ ਲਈ ਖਿਡੌਣੇ। ਤੇ ਆ ਗਿਆ ਜੀ ਸਾਹਮਣੇ ਵਿਸ਼ਰਾਮ ਘਰ ਜੀ, ਤੁਸੀਂ ਇੱਥੇ ਵਿਸ਼ਰਾਮ ਕਰ ਸਕਦੇ ਹੋ ਜੀ। ਤੇ ਹੁਣ ਅਸੀਂ ਘੁੰਮਦੇ ਫਿਰਦੇ ਧੱਕੇ ਖਾ ਖਾ ਪਹੁੰਚ ਚੁੱਕੇ ਆ ਜੀ ਰਵਿਦਾਸ ਚੌਂਕ।
क्या चीज़ है ਭਾਜੀ ਇਹ?
ਓਕੇ ਰਿਪੋਰਟ ਪੂਰੀ, ਇਹ ਵੀ ਅਸੀਂ ਖਰੀਦਿਆ ਹੈ ਜੀ। ਤੇ ਆ ਸੰਗਤ ਦੇਖ ਲਓ ਜੀ, ਵਿੱਚ ਨੂੰ ਸ਼ਹਿਰ ਦੇ ਟਰੈਕਟਰ ਵਾੜੀ ਫਿਰਦੀ ਆ, ਕੀ ਫਾਇਦਾ ਹੋਊਗਾ, ਬਾਅਦ ਚੋਂ ਫੇਰ ਮੁੜ ਕੇ ਆਊਗੇ ਜੀ, ਕਿਉਂਕਿ ਥਾਂ ਥਾਂ ਤਾਂ ਪੁਲਿਸ ਲੱਗੀ ਹੋਈ ਆ ਜੀ, ਉਹ ਵਾਪਸ ਇਹਨਾਂ ਨੂੰ ਖੁਦ ਹੀ ਮੋੜ ਦੇਣਗੇ ਜੀ।
ਯਾਰ ਮੂਸੇ ਵਾਲਾ ਹੈ।
ਆਹੋ, ਧਿਆਨ ਦੇ, ਸਪੀਕਰ ਕਿਹੜਾ ਬਣਿਆ ਵਾ ਉਹਦੇ ਪਰ।
ਜੱਟਾ ਤੇਰਾ ਨਾਮ ਹਰ ਪਾਸੇ ਹਰ ਥਾਂ, ਹਲੇ ਮੁੱਕਿਆ ਨਹੀਂ। ਤੇ ਲਓ ਜੀ, ਹੁਣ ਅਸੀਂ ਪਹੁੰਚ ਚੁੱਕੇ ਆ ਜੀ ਝੂਲਿਆਂ ਵੱਲ ਨੂੰ। ਤੇ ਇੱਥੇ ਵੀ ਤੁਹਾਨੂੰ ਹਰ ਇੱਕ ਚੀਜ਼, ਗੇਮਾਂ, ਝੂਲੇ, ਐਕਟੀਵਿਟੀ ਐਂਡ ਆਲ that ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਜੀ। ਤੇ ਆਹ ਦੇਖ ਲਓ ਜੀ, फुटबॉल से 5 गिलास गिराने पर आपको इनाम मिलेगा ਜੀ।
ਇੱਥੇ ਚੜ੍ਹੀਏ ਉੱਪਰ ਨੂੰ।
ਤੇ ਇੱਧਰ ਟੌਏ ਟ੍ਰੇਨ ਆ ਜੀ। ਤੇ ਇੱਧਰ ਵੱਡਿਆਂ ਲਈ ਝੂਲੇ ਆ। ਨਿੱਕੇ ਤੋਂ ਲੈ ਕੇ ਵੱਡੇ ਤੱਕ ਹਰ ਕੋਈ ਮਸਤੀ ਮਾਰ ਰਿਹਾ ਜੀ ਤੇ ਝੂਲੇ ਝੂਲ ਰਿਹਾ ਜੀ ਤੇ ਲਾਈਫ ਪੂਰੀ ਇੰਜੋਏ ਕਰ ਰਿਹਾ ਜੀ।
ਤੇ ਸਾਹਮਣੇ ਤੁਸੀਂ ਲਾਈਟਾਂ ਦੇ ਵਿੱਚ ਤਖਤ ਸਾਹਿਬ ਦੇਖ ਸਕਦੇ ਹੋ ਜੀ ਕਿ ਕਿੰਨਾ ਸੋਹਣਾ ਲੱਗ ਰਿਹਾ, ਤੇ ਖੱਬੇ ਪਾਸੇ ਤੁਸੀਂ ਝੂਲੇ ਦੇਖ ਸਕਦੇ ਹੋ ਜੀ। ਤੇ ਭਗਤ ਪਿਆਰਿਓ, ਦੇਖ ਲਓ ਜੀ, ਮੈਂ ਤੁਹਾਡੇ ਵਾਸਤੇ ਵੀਡੀਓ ਦੇਖ ਲਓ ਕਿੰਨੇ ਰਸ਼ ਦੇ ਵਿੱਚ ਜਾ ਕੇ ਬਣਾ ਰਿਹਾ ਵਾ, ਤੇ ਲੋਕ ਮੈਨੂੰ ਘੂਰ ਰਹੇ ਆ ਕਿ ਇਹ ਪਤਾ ਨਹੀਂ ਕੀ ਕਰੀ ਜਾਂਦਾ, ਫੋਨ ਦੇ ਵਿੱਚ ਸਾਡੀ ਵੀਡੀਓ ਬਣਾਈ ਜਾਂਦਾ ਆ। ਤਾਂ ਹੀ ਮੈਂ ਤੁਹਾਨੂੰ ਹੁਣ ਕਹਿਣ ਲੱਗਿਆ ਆ, ਜੇ ਕਿਸੇ ਨੇ ਵੀਡੀਓ ਸਕਿੱਪ ਕੀਤੀ ਨਾ, ਫੇਰ ਨਾ ਕਿਹੋ ਮੇਰੇ ਤੋਂ ਬੁਰਾ ਕੋਈ ਨਹੀਂ ਹੋਊਗਾ। ਤੇ ਪੂਰੀ ਵੀਡੀਓ ਦੇਖ ਲਿਆ ਕਰੋ ਯਾਰ, ਤੁਹਾਡੇ ਲਈ ਕਿੰਨੀ ਲਗਨ ਤੇ ਮਿਹਨਤ ਨਾਲ ਤਿਆਰ ਕੀਤੀ ਗਈ ਆ, ਖਾਸ ਤੁਹਾਡੇ ਲਈ। ਠੀਕ ਹੈ ਜੀ। ਤੇ ਬਾਈ ਆਪਾਂ ਤੁਹਾਨੂੰ ਦੱਸਣਾ ਚਾਹੁੰਦੇ ਆ ਜੀ, ਸਾਨੂੰ ਤਾਂ ਲੱਗਦਾ ਜੀ ਡਰ, ਨਾ ਆਪਾਂ ਚੰਡੋਲ ਝੂਟੀ ਦਾ ਤੇ ਨਾ ਆਪਾਂ ਕਿਸ਼ਤੀ ਝੂਟੀ ਦੀ ਆ। ਲੋਕ ਪਤਾ ਨਹੀਂ ਕਿਵੇਂ ਝੂਟ ਲੈਂਦੇ ਆ। ਜਿਹੜੀ ਚੀਜ਼ ਸੱਚ ਆ ਭਰਾਵਾ, ਸੱਚ ਆ, ਸਾਨੂੰ ਸੱਚੀ ਹੀ ਲੱਗਦਾ ਹੈ ਜੀ। ਤੇ ਆਹ ਦੇਖ ਲਓ ਜੀ ਰੌਣਕੀ ਮੁੰਡੇ।
ਹੈਲੋ ਬੋਲ ਦੋ ਵੀਰੇ, ਵਲੋਗ ਆਊਗਾ।
ਤੇ ਤੁਸੀਂ ਯਾਰ ਆਪਣੇ ਅੱਖੀਂ ਦੇਖ ਸਕਦੇ ਹੋ ਜੀ, ਮੈਂ ਕਿੱਦਾਂ ਕਿੱਦਾਂ ਕਰ ਕਰਕੇ ਮੈਂ ਵੀਡੀਓ ਤੁਹਾਡੇ ਵਾਸਤੇ ਬਣਾਈ ਆ ਜੀ। ਸੋ ਪੂਰੀ ਦੇਖ ਲਿਆ ਕਰੋ ਜੀ। ਤੇ ਜੇਕਰ ਵੀਡੀਓ ਵਧੀਆ ਲੱਗਦੀ ਤਾਂ ਲਾਈਕ, ਕਮੈਂਟ, ਸ਼ੇਅਰ ਕਰਨਾ ਉਹ ਵੀ ਨਾ ਤੁਸੀਂ ਭੁੱਲਿਆ ਕਰੋ, ਤੇ ਸਬਸਕ੍ਰਾਈਬ ਵਾਲਾ ਬਟਨ ਤਾਂ ਘਸਾ ਹੀ ਦਿਓ ਤੁਸੀਂ, ਬਸ ਚੱਕ ਦੋ ਫੱਟੇ ਨੱਪ ਨੱਪ ਕੇ।
ਤੇ ਆਹ ਨੰਨਾ ਬਾਲਕ ਦੇਖ ਲਓ ਜੀ।
ਲਓ ਜੀ, ਕਹਿੰਦੇ ਇਹ ਆ ਜੀ ਬਾਰਬੀ ਡੋਲ, ਤੇ ਇਹ ਬੱਚਿਆਂ ਵਾਲੇ ਖਿਡੌਣੇ ਆ ਜੀ। ਤੇ ਆ ਨਿੱਕੀ LED ਦੇਖ ਲਓ ਜੀ।
ਕਲਗੀਧਰ ਦਸ਼ਮੇਸ਼ ਪਿਤਾ ਨੇ ਚਿੱਠੀਆਂ ਘੱਲੀਆਂ ਜੀ।
ਜੱਟਾ ਤੇਰਾ ਨਾਮ ਹਰ ਪਾਸੇ ਹਰ ਥਾਂ ਹਲੇ ਮੁੱਕਿਆ ਨਹੀਂ। ਝੋਟਾ। ਤੇ ਸਾਹਮਣੇ ਤੁਸੀਂ ਤਖਤ ਸਾਹਿਬ ਦੀਆਂ ਲਾਈਟਾਂ ਦੇਖ ਸਕਦੇ ਹੋ ਜੀ। ਕਿਆ ਖੂਬਸੂਰਤ ਦ੍ਰਿਸ਼ ਆ ਰਿਹਾ ਜੀ ਕੈਮਰੇ ਦੇ ਵਿੱਚ। ਸ਼ਾਇਦ ਮੈਨੂੰ ਇਹ ਵੀਡੀਓ ਥੋੜੀ ਬਲਰ ਲੱਗ ਰਹੀ ਆ, ਪਰ ਕੋਈ ਨਹੀਂ ਹੈ ਨਾ, ਤੁਸੀਂ ਦੇਖ ਹੀ ਲਿਓ ਯਾਰ। ਤੇ ਇੱਧਰ ਖੱਬੇ ਪਾਸੇ ਤੁਸੀਂ ਫੇਰ ਝੂਲੇ ਦੇਖ ਸਕਦੇ ਹੋ ਜੀ।
ਚਲ ਮਾਮਾ ਚੁੱਕ ਕੇ ਨਿਕਾਲ ਦਿੰਦਾ ਮੈਨੂੰ, ਇਹ ਕਿਹੜੀ ਗੱਲ ਆ।
ਤੇ ਹੁਣ ਅਸੀਂ ਝੂਲਿਆਂ ਵੱਲ ਤੋਂ ਚੱਲ ਪਏ ਜੀ ਬਾਹਰ ਵੱਲ ਨੂੰ। ਤੁਸੀਂ ਦੇਖ ਲਓ ਜੀ ਭੀੜ ਭੜੱਕਾ, ਧੱਕੇ ਤੇ ਧੱਕਾ ਕਿੰਨਾ ਪੈ ਰਿਹਾ ਵਾ ਜੀ,
ਕਿਉਂਕਿ ਇੱਧਰ ਤਾਂ ਤੁਹਾਨੂੰ ਆਪਾਂ ਸਾਰਾ ਹੀ ਦਿਖਾਈ ਦਿੱਤਾ ਆ ਤੇ ਤਖਤ ਸਾਹਿਬ ਵੀ ਤੁਹਾਨੂੰ ਦਿਖਾਈ ਦਿੱਤਾ ਆ। ਬਾਕੀ ਜੋ ਕੁਝ ਕਿਵੇਂ ਕਿਹਾ ਤੁਹਾਨੂੰ ਹਰ ਇੱਕ ਚੀਜ਼ ਆਪਾਂ ਦਿਖਾਉਣ ਦੀ ਕੋਸ਼ਿਸ਼ ਕੀਤੀ ਆ ਜੀ ਇਸ ਵਲੋਗ ਦੇ ਵਿੱਚ। ਪਰ ਕੋਈ ਨਹੀਂ, ਵਲੋਗ ਤਾਂ ਹਲੇ ਹੋਰ ਆਣਗੇ।
ਤੇ ਲਓ ਜੀ ਗੁਰੂ ਪਿਆਰੀ ਸਾਧ ਸੰਗਤ ਜੀ, ਹੁਣ ਅਸੀਂ ਛਕਣ ਲੱਗੇ ਆ ਜੀ ਗੁਰੂ ਦਾ ਲੰਗਰ। ਆਓ ਫਿਰ ਚੱਲਦੇ ਆ ਜੀ ਅੰਦਰ ਤੇ ਤੁਹਾਨੂੰ ਦਿਖਾਉਂਦੇ ਆ ਜੀ ਲੰਗਰ ਦੇ ਵਿੱਚ ਕੀ ਕੀ ਬਣਿਆ ਆ।
ਦਿਖਾ ਦਿੰਦੇ ਆ ਤੁਹਾਨੂੰ, ਰੁਕੋ ਜਰਾ।
ਯਾਰ ਰਸ਼ ਬਹੁਤ ਆ ਯਾਰ।
ਤੇ ਦੇਖ ਲਓ ਜੀ ਅਸੀਂ ਇੰਨਾ ਤੁਰ ਕੇ ਆਏ ਆ ਜੀ, ਤੇ ਹੁਣ ਸਾਨੂੰ ਲੱਗ ਗਈ ਸੀਗੀ ਭੁੱਖ, ਤੇ ਉੱਤੋਂ ਖਾਣ ਲੱਗੇ ਸੀ ਲੰਗਰ, ਤੇ ਉੱਤੋਂ ਲੱਗੀਆਂ ਪਈਆਂ ਆ ਲਾਈਨਾਂ, ਤੁਸੀਂ ਹੈ ਨਾ ਆਪਣੇ ਅੱਖੀਂ ਦੇਖ ਸਕਦੇ ਹੋ। ਪਰ ਖੈਰ ਕੋਈ ਨਹੀਂ, ਅਸੀਂ ਲੰਗਰ ਖਾਵਾਂਗੇ ਜੀ ਤੇ ਨਾਲ ਅਸੀਂ ਤੁਹਾਨੂੰ ਵੀ ਦਿਖਾਵਾਂਗੇ ਜੀ ਅਸੀਂ ਕੀ ਕੀ ਛਕਿਆ ਆ। ਜਦੋਂ ਤੱਕ ਫਿਰ ਤੁਸੀਂ ਲਾਈਨਾਂ ਹੀ ਦੇਖੋ ਲੰਗਰ ਦੀਆਂ ਤੇ ਸੰਗਤ ਦਾ ਇਕੱਠ ਦੇਖ ਲਓ ਜੀ, ਲੰਗਰ ਖਾਣ ਨੂੰ ਕਿੰਨਾ ਹੀ ਹੋਇਆ ਪਿਆ ਆ। ਕਹਿੰਦੇ ਇਹ ਗੁਰੂ ਦਾ ਲੰਗਰ ਬੜਾ ਹੀ ਫੇਮਸ ਆ ਜੀ ਇੱਥੋਂ ਦਾ। ਫਤਿਹਗੜ੍ਹ ਸਾਹਿਬ ਤੋਂ ਆਇਆ ਹੈ ਜੀ ਤੇ ਪਿੰਡ ਪਚਤੂਰ ਤੋਂ ਆ ਜੀ ਗੁਰੂ ਦਾ ਲੰਗਰ। ਲੋ ਜੀ ਲੋ, ਫਟਾਫਟ ਆਜੋ ਜੀ ਆਜੋ, ਗੇਟ ਖੁੱਲ ਗਿਆ ਹੋਇਆ ਆ। ਤੇ ਆ ਗੋਰਾ ਭਾਈ ਦੇਖ ਲਓ ਜੀ, ਕਹਿੰਦਾ ਮੇਰੀ ਵੀਡੀਓ ਨਾ ਬਣਾ।
ਹਾਂਜੀ, ਵਾਹਿਗੁਰੂ ਜੀ।
ਤੇ ਅਸੀਂ ਛਕਿਆ ਜੀ ਪ੍ਰਸ਼ਾਦਾ, ਚਨੇ ਤੇ ਪਨੀਰ ਤੇ ਨਾਲ ਹੀ ਮਿੱਠੇ ਚੌਲ ਜੀ।
ਪਾ ਦਿਓ ਜੀ ਮਿੱਠੇ ਚੌਲ ਥੋੜੇ ਪਾਏ ਭਾਜੀ।
ਬਹੁਤ ਹੀ ਸਵਾਦ ਸੀਗਾ ਜੀ ਗੁਰੂ ਦਾ ਲੰਗਰ। ਤੇ ਲੋ ਜੀ ਗੁਰੂ ਪਿਆਰੀ ਸਾਧ ਸੰਗਤ ਜੀ, ਅਸੀਂ ਹੁਣ ਛਕ ਲਿਆ ਪ੍ਰਸ਼ਾਦੇ ਤੇ ਅਸੀਂ ਜਾ ਰਹੇ ਹਾਂ ਜੀ ਹੁਣ ਬਾਹਰ ਨੂੰ। ਵਾਹਿਗੁਰੂ ਜੀ। ਸੇਵਾ ਇੱਧਰ ਦੇ ਸਕਦੇ ਆ ਜੀ। ਤੇ ਆਹ ਦੇਖ ਲਓ ਜੀ ਬਰਤਨ ਦੀ ਸਫਾਈ ਹੁੰਦੀ ਹੋਈ। ਬਾਕੀ ਫਿਰ ਹੈ ਨਾ ਦੱਸਿਓ ਫਿਰ ਤੁਹਾਨੂੰ ਵਲੋਗ ਕਿਵੇਂ ਦਾ ਲੱਗਿਆ ਹੈ ਜੀ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਕਰ ਲਓ ਇਹਨੂੰ ਸਬਸਕ੍ਰਾਈਬ। ਤੇ ਹਾਂ ਯਾਰ, ਇੱਕ ਗੱਲ ਹੋਰ, ਆਪਣੀ ਮੁਹਿੰਮ ਤਾਂ ਇਹੀ ਚਲਾਈ ਸੀ ਕਿ ਅਸੀਂ ਡੇਲੀ ਵਲੋਗ ਪਾ ਸਕੀਏ, ਪਰ ਯਾਰ ਨੈਟਵਰਕ ਦਾ ਹੈ ਨਾ, ਮੈਂ ਤੁਹਾਨੂੰ ਬਾਰ-ਬਾਰ ਕਹਿ ਰਿਹਾ, ਇਸ਼ੂ ਬਹੁਤ ਵੱਡਾ ਹੋਇਆ ਆ ਮੇਰੀ ਲਾਈਫ 'ਚ। ਖੈਰ ਕੋਈ ਨਹੀਂ, ਬਾਬਾ ਸੁੱਖ ਰੱਖੇ, ਵਲੋਗ ਆਊਗਾ ਜ਼ਰੂਰ। ਠੀਕ ਹੈ ਜੀ ਗੁਰੂ ਪਿਆਰੀ ਸਾਧ ਸੰਗਤ ਜੀ, ਮਿਲਦੇ ਆ ਜੀ ਨੈਕਸਟ ਵਲੋਗ 'ਚ।
ਮਿਹਰਬਾਨੀ ਵੀਰ ਜੀ।
ਬਾਏ ਬਾਏ ਜੀ। ਜੇਕਰ ਤੁਹਾਨੂੰ ਵਲੋਗ ਵਧੀਆ ਲੱਗਿਆ ਤਾਂ ਲਾਈਕ, ਕਮੈਂਟ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ।